ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਤਰਵੰਜਾ, ਘਟਨਾਵਾਂ ਦੇ ਅਸਰ ਬਾਰੇ, ਭਾਗ ਪਹਿਲਾ। ਜਿਵੇਂ ਭੂਮਿਕਾ ਵਿੱਚ ਹੀ ਦੱਸ ਆਏ ਹਾਂ ਕਿ ਜੀ ਵੀ ਐਸ ਸਿੱਧੂ ਦੀ ਕਿਤਾਬ ਖ਼ਾਲਿਸਤਾਨ ਦੀ ਸਾਜ਼ਿਸ਼ ਵਿੱਚ ਸੱਚ ਸਿਰਫ ਉਹਨਾਂ ਕੁ ਹੀ ਹੈ ਜਿਨ੍ਹਾਂ ਕੋ ਲਿਖਣ ਤੋਂ ਬਿਨਾਂ ਸਰਦਾ ਨਹੀਂ। ਇਸੇ ਤਰ੍ਹਾਂ ਹੀ ਸਿੱਧੂ ਆਪਣੀ ਕਿਤਾਬ ਖ਼ਾਲਿਸਤਾਨ ਦੀ ਸਾਜ਼ਿਸ਼ ਦੇ ਅਧਿਆਇ ਘਟਨਾ ਦਾ ਅਸਰ ਵਿੱਚ ਵੀ ਮਜਬੂਰੀ ਬਸ ਉਸ ਸੱਚ ਨੂੰ ਹੀ ਬਿਆਨ ਕਰਦਾ ਹੈ ਜਿਸ ਨੂੰ ਸਾਰੀ ਦੁਨੀਆ ਪਹਿਲਾਂ ਹੀ ਜਾਣਦੀ ਹੈ, ਪਰ ਉਹ ਇਸ ਸੱਚ ਨੂੰ ਇੰਜ ਬਿਆਨ ਕਰਦਾ ਹੈ ਕਿ ਪਾਠਕ ਉਸ ਨੂੰ ਸਿੱਖਾਂ ਦਾ ਹਮਦਰਦ ਸਮਝਣ ਅਤੇ ਇਹ ਟਪਲਾ ਵੀ ਖਾ ਜਾਣ ਕਿ ਉਹ ਕਾਂਗਰਸ ਪਾਰਟੀ ਤੇ ਕਾਂਗਰਸ ਸਰਕਾਰ ਵੱਲੋਂ ਸਿੱਖਾਂ ਵਿਰੁੱਧ ਰਚੀ ਗਈ ਸਾਜ਼ਿਸ਼ ਤੋਂ ਪਰਦਾ ਲਾਹ ਰਿਹਾ ਹੈ। ਇਸ ਧਾਰਨਾ ਨਾਲ ਹੀ ਉਹ ਭਾਰਤੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਵੱਲੋਂ ਉੱਨੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਦਿੱਲੀ ਦੇ ਬੋਟ ਕਲੱਬ ਵਿਖੇ ਆਪਣੀ ਚੋਣ ਰੈਲੀ ਸਮੇਂ ਦਿੱਤੇ ਭਾਸ਼ਣ ਵਿੱਚ ਇੰਦਰਾ ਗਾਂਧੀ ਦੀ ਮੌਤ ਮਗਰੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਜਾਇਜ਼ ਠਹਿਰਾਉਣ ਬਾਰੇ ਕੀਤੀ ਟਿੱਪਣੀ, ਜਦੋਂ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿਲਦੀ ਹੀ ਹੈ, ਨੂੰ ਆਪਣੇ ਸ਼ਬਦਾਂ ਵਿੱਚ ਪੇਸ਼ ਕਰਦਾ। ਉਹ ਕਹਿੰਦਾ ਹੈ ਕਿ ਇਸ ਦੇ ਪ੍ਰਤੀਕਰਮ ਵਜੋਂ ਪੰਜਾਬ ਵਿਚਲੇ ਸਿੱਖਾਂ ਦੀ ਇੱਕ ਪੀੜ੍ਹੀ ਡੂੰਘੀਆਂ ਭਾਵਨਾਵਾਂ ਵਿੱਚ ਡੁੱਬ ਗਈ। ਸਿੱਧੂ ਦੇ ਕਹਿਣ ਦਾ ਮਤਲਬ ਹੈ ਕਿ ਖ਼ਾਲਿਸਤਾਨ ਦੇ ਸੰਘਰਸ਼ ਵਿੱਚ ਕੁੱਦ ਪਈ। ਅਗਲੀ ਭਾਵ ਦੂਜੀ ਪੀੜ੍ਹੀ ਆਨੰਦਮਈ ਜ਼ਿੰਦਗੀ ਵਿੱਚ ਪੈ ਗਈ ਤੇ ਰੋਜ਼ਗਾਰ ਲਈ ਵਿਦੇਸ਼ਾਂ ਵਿੱਚ ਨਿਕਲ ਗਈ, ਪਰ ਜਿਹੜੇ ਪਛੜ ਗਏ ਉਹ ਨਸ਼ਿਆਂ ਵਿੱਚ ਪੈ ਗਏ। ਸਿੱਖਾਂ ਨਾਲ ਹਮਦਰਦੀ ਪ੍ਰਗਟਾਉਣ ਦਾ ਛਲ ਕਰਨ ਲਈ ਹੀ ਸਿੱਧੂ ਅਗਲੀ ਗੱਲ ਇਹ ਦੱਸਦਾ ਕਿ ਕੁਝ ਸਿਆਸਤਦਾਨਾਂ ਨੇ ਸੋਚਿਆ ਭਾਰਤ ਵਿੱਚ ਸਿੱਖਾਂ ਦੀ ਆਬਾਦੀ ਸਿਰਫ ਇੱਕ ਦਸ਼ਮਲਵ ਸੱਤ ਪੰਜ ਫੀਸਦ ਹੋਣ ਕਰਕੇ ਤੇ ਪੰਜਾਬੋਂ ਬਾਹਰ ਉਹਨਾਂ ਦਾ ਵੋਟ ਬੈਂਕ ਬਹੁਤ ਛੋਟਾ ਹੋਣ ਕਰਕੇ ਉਹਨਾਂ ਦੇ ਹਿੱਤਾਂ ਨੂੰ ਆਸਾਨੀ ਨਾਲ ਹੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ। ਪਰ ਸਿੱਧੂ ਦੀ ਇਹ ਗੱਲ ਵੀ ਕੋਈ ਨਵੀਂ ਨਹੀਂ, ਕਿਉਂਕਿ ਇਸ ਸੱਚਾਈ ਨੂੰ ਤਾਂ ਪੂਰੀ ਦੁਨੀਆ ਪਹਿਲਾਂ ਹੀ ਚੰਗੀ ਤਰ੍ਹਾਂ ਜਾਣਦੀ ਹੈ ਕਿ ਆਜ਼ਾਦ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਸ਼ੁਰੂ ਤੋਂ ਹੀ ਘੱਟ ਗਿਣਤੀਆਂ ਤੇ ਖਾਸ ਕਰਕੇ ਸਿੱਖਾਂ ਦੇ ਹਿੱਤਾਂ ਨੂੰ ਅੱਖੋਂ ਪਰੋਖੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰਨ ਦੀ ਨੀਤੀ ਹੀ ਅਪਣਾਈ ਹੋਈ ਹੈ ਅਤੇ ਸਿੱਖਾਂ ਨੇ ਵੀ ਆਪਣੇ ਨਾਲ ਹੋ ਰਹੇ ਇਸ ਅਨਿਆਂ, ਵਿਤਕਰੇ ਤੇ ਧੱਕੇਸ਼ਾਹੀ ਦਾ ਦੋਸ਼ ਉੱਨੀ ਸੌ ਸੰਤਾਲੀ ਦੀ ਹਿੰਦ ਪਾਕ ਵੰਡ ਤੋਂ ਥੋੜ੍ਹਾ ਚਿਰ ਪਿੱਛੋਂ ਹੀ ਲਾਉਣਾ ਸ਼ੁਰੂ ਕਰ ਦਿੱਤਾ ਸੀ। ਸਿੱਖ ਕੌਮ ਦੇ ਸਾਰੇ ਮੋਰਚੇ ਇਸ ਅਨਿਆਂ ਨੂੰ ਦੂਰ ਕਰਾਉਣ ਅਤੇ ਆਪਣੇ ਅਧਿਕਾਰ ਦੇ ਹੱਕ ਲੈਣ ਲਈ ਹੀ ਲਾਏ ਜਾਂਦੇ ਰਹੇ ਹਨ ਅਤੇ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਲੱਗਾ ਧਰਮ ਯੁੱਧ ਮੋਰਚਾ ਖਾਲਸੇ ਦੇ ਮੋਰਚਿਆਂ ਦਾ ਸਿਖਰ ਸੀ। ਅਸਲ ਵਿੱਚ ਸਿੱਧੂ ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਵੀ ਇਹ ਬਿਰਤਾਂਤ ਹੀ ਸਿਰਜਣਾ ਚਾਹੁੰਦਾ ਹੈ ਕਿ ਉੱਨੀ ਸੌ ਅਠੱਤਰ ਵਿੱਚ ਕਾਂਗਰਸ ਪਾਰਟੀ ਵੱਲੋਂ ਸ਼ੁਰੂ ਕੀਤੇ ਗਏ ਆਪਰੇਸ਼ਨ ਇੱਕ, ਜਿਸ ਰਾਹੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਭਾਰਿਆ ਗਿਆ ਸੀ, ਉਸ ਕਾਰਨ ਹੀ ਪੰਜਾਬ ਦੀ ਹਰ ਖੇਤਰ ਵਿੱਚ ਤਬਾਹੀ ਹੋਈ ਹੈ। ਉਹ ਲਿਖਦਾ ਹੈ, ਉੱਨੀ ਸੌ ਅਠੱਤਰ ਵਿੱਚ ਸ਼ੁਰੂ ਕੀਤੇ ਗਏ ਆਪਰੇਸ਼ਨ ਇੱਕ ਦੇ ਪ੍ਰਭਾਵ ਕਾਰਨ ਪਹਿਲਾਂ ਹੀ ਘਟਦੇ ਗਏ ਪੰਜਾਬ ਦੇ ਉਦਯੋਗਿਕ ਅਤੇ ਆਰਥਿਕ ਵਿਕਾਸ ਨੂੰ ਵੱਡਾ ਝਟਕਾ ਲੱਗਾ। ਇੰਜ ਉਹ ਸਾਰਾ ਦੋਸ਼ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਿਰ ਹੀ ਮੜ੍ਹਨਾ ਚਾਹੁੰਦਾ ਹੈ ਤੇ ਨਾਲ ਹੀ ਸਿੱਖਾਂ ਨੂੰ ਕਾਂਗਰਸੀ ਆਗੂਆਂ ਤੋਂ ਨੀਵਾਂ ਵੀ ਵਿਖਾਉਂਦਾ ਹੈ।
ਉਹ ਆਪਣੀ ਸ਼ਬਦਾਵਲੀ ਦੀ ਪੇਸ਼ਕਾਰੀ ਇੰਜ ਕਰਦਾ ਹੈ ਕਿ ਪਾਠਕਾਂ ਨੂੰ ਇਹ ਲੱਗੇ ਕਿ ਉਹ ਅਜਿਹਾ ਬਿਆਨ ਦੇਣ ਵਾਲੇ ਰਾਜੀਵ ਗਾਂਧੀ ਨੂੰ ਅਹਿਸਾਸ ਵਿਹੂਣਾ ਸਾਬਤ ਕਰ ਰਿਹਾ ਹੈ, ਪਰ ਅਸਲ ਵਿੱਚ ਉਹ ਇਸ ਸ਼ਬਦਾਵਲੀ ਦੀ ਆੜ ਲੈ ਕੇ ਸਾਵੀਂ ਜੰਗ ਵਿੱਚ ਖਾਲਸਾਈ ਬਲ ਦਾ ਅਹਿਸਾਸ ਕਰਾਉਂਦਿਆਂ ਹਿੰਦ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਸ਼ਹੀਦੀਆਂ ਪਾਉਣ ਵਾਲੇ ਸੰਤ ਜਰਨੈਲ ਸਿੰਘ ਸਮੇਤ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੇ ਸਾਰੇ ਸ਼ਹੀਦਾਂ ਲਈ ਛੋਟੇ ਦਰਖਤ ਦਾ ਵਿਸ਼ਲੇਸ਼ਣ ਵਰਤ ਕੇ ਉਹਨਾਂ ਨੂੰ ਸਿੱਖਾਂ ਦੇ ਹੱਥੋਂ ਮੌਤ ਦੇ ਘਾਟ ਉਤਾਰੀ ਇੰਦਰਾ ਗਾਂਧੀ ਦੀ ਤੁਲਨਾ ਵਿੱਚ ਨੀਵਾਂ ਵਿਖਾਉਣ ਦਾ ਯਤਨ ਕਰਦਾ ਹੈ। ਸਿੱਧੂ ਪਤਿਤ ਪੁਣੇ ਦਾ ਸ਼ਿਕਾਰ ਹੋਈ ਨੌਜਵਾਨ ਪੀੜ੍ਹੀ ਦਾ ਸਹਾਰਾ ਲੈ ਕੇ ਲੋਕ ਮਾਨਸਿਕਤਾ ਤੇ ਇਹ ਪ੍ਰਭਾਵ ਪਾਉਣਾ ਚਾਹੁੰਦਾ ਹੈ ਕਿ ਉੱਨੀ ਸੌ ਬਿਆਸੀ ਦੀਆਂ ਏਸ਼ੀਆਈ ਖੇਡਾਂ ਅਤੇ ਨਵੰਬਰ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਸਿੱਖਾਂ ਤੇ ਹਮਲਾ ਨਹੀਂ ਸੀ, ਇਹ ਸਿਰ ਤੇ ਬੱਧੀ ਪੱਗ ਤੇ ਹਮਲਾ ਸੀ ਤੇ ਮੋਨੇ ਹੋ ਜਾਣ ਨਾਲ ਸਿੱਖਾਂ ਨੂੰ ਪੂਰੇ ਹਿੰਦੁਸਤਾਨ ਵਿੱਚ ਹੀ ਕੋਈ ਖਤਰਾ ਨਹੀਂ ਹੈ। ਇੰਜ ਸਿੱਧੂ ਸਿੱਖ ਨੌਜਵਾਨਾਂ ਨੂੰ ਪਤਿਤ ਪੁਣੇ ਲਈ ਉਕਸਾ ਕੇ ਹਿੰਦ ਸਟੇਟ ਦੀ ਉਸ ਨੀਤੀ ਨੂੰ ਲਾਗੂ ਕਰਨ ਵਿੱਚ ਆਪਣਾ ਯੋਗਦਾਨ ਪਾਉਂਦਾ ਹੈ, ਜਿਹੜੀ ਸਟੇਟ ਦੇ ਥਿੰਕ ਟੈਂਕ ਨੇ ਖਾਲਿਸਤਾਨ ਦੇ ਸਿਖਰ ਤੇ ਅੱਪੜੇ ਸੰਘਰਸ਼ ਨੂੰ ਕੁਚਲਣ ਲਈ ਉੱਨੀ ਸੌ ਨੱਬੇ ਵਿੱਚ ਘੜੀ ਸੀ। ਇਸ ਦਾ ਜ਼ਿਕਰ ਇਸ ਕਿਤਾਬ ਦੇ ਸਫ਼ਾ ਦੋ ਸੌ ਤਰੇਹਠ ਤੇ ਖਾਲਿਸਤਾਨ ਦਾ ਸੰਘਰਸ਼ ਨਾਂ ਦੇ ਅਧਿਆਇ ਵਿੱਚ ਕੀਤਾ ਜਾ ਚੁੱਕਾ ਹੈ। ਪਾਕਿਸਤਾਨ ਦੀ ਭੂਮਿਕਾ। ਜੀ ਬੀ ਸਿੱਧੂ ਇਸ ਅਧਿਆਇ ਦੇ ਉਪਸਰਲੇਖ ਪਾਕਿਸਤਾਨੀ ਏਜੰਡਾ ਵਿੱਚ ਇਹ ਸਾਬਤ ਕਰਨ ਦਾ ਯਤਨ ਕਰਦਾ ਹੈ ਕਿ ਖਾਲਿਸਤਾਨ ਨਾ ਤਾਂ ਸਿੱਖਾਂ ਦਾ ਕਦੇ ਨਿਸ਼ਾਨਾ ਹੀ ਰਿਹਾ ਤੇ ਨਾ ਹੀ ਉਹਨਾਂ ਨੇ ਕਦੇ ਇਸ ਲਈ ਆਵਾਜ਼ ਹੀ ਉਠਾਈ ਹੈ। ਸਿੱਧੂ ਅਨੁਸਾਰ ਉੱਨੀ ਸੌ ਇਕਹੱਤਰ ਵਿੱਚ ਭਾਰਤੀ ਮਦਦ ਨਾਲ ਬੰਗਲਾਦੇਸ਼ ਬਣਨ ਨਾਲ ਪਾਕਿਸਤਾਨ ਪਹਿਲਾਂ ਹੀ ਔਖਾ ਸੀ, ਪਰ ਇੱਕ ਅਕਬਰ ਰੋਡ ਗਰੁੱਪ ਦੀਆਂ ਗਤੀਵਿਧੀਆਂ ਨਾਲ ਪੰਜਾਬ ਵਿੱਚ ਉਥਲ-ਪੁਥਲ ਪੈਦਾ ਕਰਕੇ ਭਾਰਤ ਨੇ ਆਪ ਹੀ ਪਾਕਿਸਤਾਨ ਨੂੰ ਬਿਹਤਰੀਨ ਤੋਹਫ਼ਾ ਤੇ ਪੰਜਾਬ ਵਿੱਚ ਘੁਸਪੈਠ ਕਰਨ ਲਈ ਉਪਜਾਊ ਜ਼ਮੀਨ ਦੇ ਦਿੱਤੀ। ਆਪਰੇਸ਼ਨ ਬਲੂ ਸਟਾਰ ਅਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਮਗਰੋਂ ਪਾਕਿਸਤਾਨੀ ਰਾਸ਼ਟਰਪਤੀ ਜਨਰਲ ਜ਼ਿਆਉਲ ਹਕ ਨੇ ਆਪਣੇ ਦੋ ਪੱਖੀ ਏਜੰਡੇ ਨੂੰ ਅੱਗੇ ਵਧਾਉਂਦਿਆਂ ਪੰਜਾਬ ਵਿੱਚ ਬਲਦੀ ਤੇ ਤੇਲ ਪਾਉਣ ਲਈ ਤੇ ਜੰਮੂ ਕਸ਼ਮੀਰ ਵਿੱਚ ਵੱਖਵਾਦੀਆਂ ਨੂੰ ਗੁਪਤ ਮਦਦ ਦੇਣ ਅਤੇ ਸਰਹੱਦ ਪਾਰ ਘੁਸਪੈਠ ਕਰਾਉਣ ਦਾ ਪੱਧਰ ਵਧਾ ਦਿੱਤਾ। ਸਿੱਧੂ ਦਾ ਦਾਅਵਾ ਹੈ ਕਿ ਇਹ ਇੱਕ ਅਕਬਰ ਰੋਡ ਗਰੁੱਪ ਵੱਲੋਂ ਪੰਜਾਬ ਦੀ ਸਥਿਤੀ ਨਾਲ ਕੀਤਾ ਗਿਆ ਖਿਲਵਾੜ ਹੀ ਸੀ, ਜਿਸ ਨੇ ਜੰਮੂ ਕਸ਼ਮੀਰ ਵਿੱਚ ਵੀ ਸਥਿਤੀ ਵਿਗਾੜ ਦਿੱਤੀ। ਅਸਲ ਵਿੱਚ ਸਿੱਧੂ ਉਕਤ ਕਹਾਣੀ ਘੜ ਕੇ ਸਿੱਖ ਕੌਮ ਦੇ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਦੇ ਨਿਸ਼ਾਨੇ ਨੂੰ ਸਿੱਖਾਂ ਦੇ ਹਿਰਦਿਆਂ ਵਿੱਚੋਂ ਮਿਟਾਉਣ ਅਤੇ ਹਿੰਦ ਸਟੇਟ ਦੀ ਖਾਲਿਸਤਾਨ ਵਿਰੁੱਧ ਰਚੀ ਗਈ ਸਾਜ਼ਿਸ਼ ਨੂੰ ਸਿਰੇ ਚੜ੍ਹਾਉਣ ਲਈ ਆਪਣਾ ਨੌਕਰਸ਼ਾਹੀ ਫਰਜ਼ ਨਿਭਾਉਣ ਦਾ ਕੰਮ ਕਰ ਰਿਹਾ ਹੈ, ਜੋ ਗੁਰੂ ਕਾਲ ਤੋਂ ਹੀ ਸਿੱਖਾਂ ਦੇ ਮਨ ਮੰਦਰ ਵਿੱਚ ਉਕਰਿਆ ਹੋਇਆ ਹੈ, ਜਿਸ ਨੂੰ ਸਿੱਖਾਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਤੇ ਜ਼ਾਲਮ ਸਲਤਨਤਾਂ ਨੂੰ ਹਰਾ ਕੇ ਵਿਸ਼ਾਲ ਖਾਲਸਾ ਰਾਜ ਦੇ ਰੂਪ ਵਿੱਚ ਕਾਇਮ ਕੀਤਾ ਸੀ ਤੇ ਜਿਸ ਤੇ ਸਿੱਖ ਮਾਣ ਕਰਦੇ ਹਨ। ਇਸੇ ਤਰ੍ਹਾਂ ਹੀ ਸਿੱਧੂ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਜ਼ਾਦੀ ਦੇ ਸੰਘਰਸ਼ ਨੂੰ ਵੀ ਇੱਕ ਅਕਬਰ ਰੋਡ ਗਰੁੱਪ ਦੀ ਗਲਤੀ ਨਾਲ ਪਾਕਿਸਤਾਨ ਵੱਲੋਂ ਉਭਾਰਿਆ ਗਿਆ ਮੁੱਦਾ ਦਰਸਾ ਕੇ ਲੋਕ ਭਾਵਨਾ ਦਾ ਤਿਰਸਕਾਰ ਕਰਦਾ ਹੈ ਅਤੇ ਉੱਨੀ ਸੌ ਸੰਤਾਲੀ ਤੋਂ ਹੀ ਚੱਲ ਰਹੇ ਕਸ਼ਮੀਰੀ ਲੋਕਾਂ ਦੀ ਆਜ਼ਾਦੀ ਦੇ ਸੰਘਰਸ਼ ਤੋਂ ਵੀ ਮੂੰਹ ਫੇਰਦਾ ਹੈ, ਜਦਕਿ ਉਹਨਾਂ ਦੇ ਸਵੈ ਨਿਰਣੇ ਦੇ ਅਧਿਕਾਰ ਦੀ ਗੱਲ ਯੂ ਐਨ ਵਿੱਚ ਉਦੋਂ ਦੀ ਹੀ ਪਹੁੰਚੀ ਹੋਈ ਹੈ।
ਸਿੱਧੂ ਦਾ ਇਹ ਕਹਿਣਾ ਤਾਂ ਬਹੁਤ ਹੀ ਹਾਸੋਹੀਣਾ ਹੈ ਕਿ ਇੱਕ ਅਕਬਰ ਰੋਡ ਗਰੁੱਪ ਵੱਲੋਂ ਸ਼ੁਰੂ ਕੀਤੇ ਗਏ ਆਪਰੇਸ਼ਨ ਦੋ ਨੇ ਇੱਕ ਅਜਿਹੇ ਮੁੱਦੇ ਖਾਲਿਸਤਾਨ ਨੂੰ ਜਨਮ ਦਿੱਤਾ ਜਿਸ ਦੀ ਹੁਣ ਤੱਕ ਕੋਈ ਹੋਂਦ ਹੀ ਨਹੀਂ ਸੀ। ਸਿੱਧੂ ਦੀ ਇਸ ਬੇਥਵੀ ਦਾ ਜਵਾਬ ਇਸ ਕਿਤਾਬ ਦੇ ਅਧਿਆਇ ਖ਼ਾਲਿਸਤਾਨ ਵਿਰੁੱਧ ਸਾਜ਼ਿਸ਼ ਦੇ ਉਪ ਸਿਰਲੇਖ ਖ਼ਾਲਿਸਤਾਨ ਹੋਂਦ ਰਹਿਤ ਮੁੱਦਾ ਨਹੀਂ ਵਿੱਚ ਤੇ ਖ਼ਾਲਿਸਤਾਨ ਦੇ ਸੰਘਰਸ਼ ਦਾ ਵਿਸਤਾਰ ਸਹਿਤ ਵਰਣਨ ਇਸ ਕਿਤਾਬ ਦੇ ਅਧਿਆਇ ਖ਼ਾਲਿਸਤਾਨ ਦਾ ਸੰਘਰਸ਼ ਵਿੱਚ ਦਿੱਤਾ ਜਾ ਚੁੱਕਾ ਹੈ। ਇੱਥੇ ਸਿਰਫ ਇਹ ਦੱਸਣਾ ਹੀ ਕਾਫੀ ਹੈ ਕਿ ਵਿਡਾਣੀ ਚਾਕਰੀ ਦਾ ਚਾਕਰ ਰਿਹਾ ਹਿੰਦ ਸਟੇਟ ਦਾ ਜਨੂੰਨੀ ਸਿੱਧੂ ਜਾਂ ਤਾਂ ਸਿੱਖ ਇਤਿਹਾਸ ਬਾਰੇ ਜਾਣਦਾ ਹੀ ਕੁਝ ਨਹੀਂ ਤੇ ਜਾਂ ਫਿਰ ਜਾਣਦਾ ਹੋਇਆ ਵੀ ਉਸ ਤੋਂ ਅੱਖਾਂ ਮੀਟ ਰਿਹਾ। ਸਿੱਧੂ ਦਸ਼ਮੇਸ਼ ਪਿਤਾ ਜੀ ਦੇ ਖਾਲਸਾ ਰਾਜ ਦੇ ਸੰਕਲਪ ਨਾਲ ਕਿੰਨੀ ਨਫ਼ਰਤ ਕਰਦਾ, ਇਸ ਦਾ ਉਸ ਵੱਲੋਂ ਇਸੇ ਉਪਸਰਲੇਖ ਹੇਠ ਕਰਤਾਰਪੁਰ ਸਾਹਿਬ ਦੇ ਲਾਂਘੇ ਵਿਰੁੱਧ ਉਗਲੇ ਜ਼ਹਿਰ ਤੋਂ ਸਹਿਜੇ ਹੀ ਪਤਾ ਲੱਗ ਜਾਂਦਾ ਹੈ। ਪੀੜਤ ਬਣਨ ਦਾ ਡਰਾਮਾ। ਸਿੱਧੂ ਆਪਣੇ ਇਸ ਅਧਿਆਇ ਦੇ ਉਪਸਰਲੇਖ ਦੂਸ਼ਿਤ ਮਾਹੌਲ ਵਿੱਚ ਸਿੱਖ ਹੋਣ ਨਾਤੇ ਹਿੰਦੁਸਤਾਨ ਵਿੱਚ ਖੁਦ ਪੀੜਤ ਹੋਣ ਦਾ ਡਰਾਮਾ ਕਰਨ ਲਈ ਆਪਣੇ ਨਾਲ ਵਾਪਰੀ ਇੱਕ ਨਾ ਮੰਨਣਯੋਗ ਕਹਾਣੀ ਸੁਣਾਉਂਦਾ ਹੈ। ਉਹ ਦੱਸਦਾ ਹੈ ਕਿ ਉੱਨੀ ਸੌ ਪਚਾਸੀ ਦੇ ਮੱਧ ਵਿੱਚ ਮੈਂ ਇੱਕ ਦਿਨ ਸਪੀਡ ਪੋਸਟ ਰਾਹੀਂ ਇੱਕ ਪੱਤਰ ਭੇਜਣ ਲਈ ਲੋਧੀ ਰੋਡ ਦੇ ਡਾਕਖਾਨੇ ਗਿਆ। ਇੱਕ ਤੀਹ ਕੁ ਸਾਲਾਂ ਦਾ ਚਪੜਾਸੀ ਜਾਂ ਆਮ ਕਰਮਚਾਰੀ ਕਤਾਰ ਵਿੱਚ ਮੇਰੇ ਅੱਗੇ ਆਣ ਖੜ੍ਹਾ ਹੋਇਆ। ਜਦ ਮੈਂ ਉਸ ਨੂੰ ਕਤਾਰ ਦੇ ਅੰਤ ਵਿੱਚ ਜਾਣ ਲਈ ਕਿਹਾ ਤਾਂ ਉਹਨੇ ਉੱਚੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ, ਇਹ ਲੋਕ ਹਾਲੇ ਵੀ ਭਾਰਤ ਵਿੱਚ ਕਿਵੇਂ ਘੁੰਮ ਰਹੇ ਹਨ? ਇਹ ਲੋਕ ਇਸ ਦੇਸ਼ ਨੂੰ ਛੱਡ ਕੇ ਆਪਣੇ ਦੇਸ਼ ਕਿਉਂ ਨਹੀਂ ਜਾਂਦੇ? ਸਿੱਧੂ ਕਹਿੰਦਾ, ਮੈਂ ਉਹਨੂੰ ਕੁੱਟ ਤਾਂ ਸਕਦਾ ਸੀ, ਪਰ ਇਹ ਸੋਚ ਕੇ ਉਸ ਨੂੰ ਜਾਣ ਦਿੱਤਾ ਕਿ ਉਸ ਨੂੰ ਭਾਰਤ ਸਰਕਾਰ ਦੇ ਇੱਕ ਸੀਨੀਅਰ ਅਧਿਕਾਰੀ ਦੁਆਰਾ ਕੁੱਟੇ ਜਾਣ ਦੀ ਇੱਜ਼ਤ ਨਹੀਂ ਦੇਣੀ ਚਾਹੀਦੀ। ਇੰਜ ਸਿੱਧੂ ਅਨੁਸਾਰ ਇੱਕ ਚਪੜਾਸੀ ਕੋਲੋਂ ਹੋਈ ਸਿੱਖ ਦੀ ਬੇਇੱਜ਼ਤੀ ਤਾਂ ਸਹੀ ਜਾ ਸਕਦੀ ਹੈ, ਪਰ ਉਸ ਨੂੰ ਸਰਕਾਰੀ ਅਧਿਕਾਰੀ ਦੁਆਰਾ ਕੁੱਟਣ ਦਾ ਸਨਮਾਨ ਨਹੀਂ ਦਿੱਤਾ ਜਾ ਸਕਦਾ। ਸਿੱਧੂ ਦੀ ਇਸ ਹਾਸੋਹੀਣੀ ਗੱਲ ਤੇ ਤਾਂ ਹਾਸਾ ਵੀ ਨਹੀਂ ਆਉਂਦਾ, ਕਿਉਂਕਿ ਉਸ ਦੇ ਮਨ ਵਿੱਚ ਆਪਣੇ ਆਪ ਨੂੰ ਸਿੱਖ ਅਖਵਾ ਕੇ ਵੀ ਸਿੱਖ ਦੀ ਇੱਜ਼ਤ ਦਾ ਕੋਈ ਅਰਥ ਨਹੀਂ। ਸਿੱਧੂ ਦੀ ਇਹ ਕਹਾਣੀ ਸੁਣ ਕੇ ਸਧਾਰਨ ਤੋਂ ਸਾਧਾਰਨ ਬੰਦੇ ਦੇ ਮਨ ਵਿੱਚ ਵੀ ਕਈ ਸਵਾਲ ਉੱਠਦੇ ਹਨ। ਇੱਕ, ਕਿ ਕੀ ਭਾਰਤੀ ਗੁਪਤਚਰ ਵਿਭਾਗ ਰਾਅ ਦਾ ਪ੍ਰਮੁੱਖ ਸੀਨੀਅਰ ਅਧਿਕਾਰੀ ਚਿੱਠੀ ਪੋਸਟ ਕਰਨ ਲਈ ਆਪ ਡਾਕਖਾਨੇ ਗਿਆ ਹੋਵੇਗਾ? ਨੰਬਰ ਦੋ, ਕੀ ਸੀਨੀਅਰ ਰਾਅ ਅਧਿਕਾਰੀ ਸਿੱਧੂ ਕੋਲ ਚਿੱਠੀ ਪੋਸਟ ਕਰਨ ਲਈ ਕੋਈ ਚੌਥਾ ਦਰਜਾ ਕਰਮਚਾਰੀ ਨਹੀਂ ਸੀ? ਨੰਬਰ ਤਿੰਨ, ਕੀ ਰਾਅ ਦਾ ਪ੍ਰਮੁੱਖ ਸੀਨੀਅਰ ਅਧਿਕਾਰੀ ਸਿੱਧੂ ਬਿਨਾਂ ਸੁਰੱਖਿਆ ਗਾਰਡ ਦੇ ਇਕੱਲਾ ਹੀ ਡਾਕਖਾਨੇ ਵਿੱਚ ਘੁੰਮਦਾ ਰਹਿੰਦਾ ਸੀ? ਤੇ ਨੰਬਰ ਚਾਰ, ਕੀ ਸਿੱਧੂ ਇੱਕ ਚਪੜਾਸੀ ਜਾਂ ਸਧਾਰਨ ਕਰਮਚਾਰੀ ਤੋਂ ਆਪਣੀ ਲਾਹ ਕਰਵਾ ਕੇ ਵੀ ਇਸ ਲਈ ਹੀ ਚੁੱਪ ਧਾਰ ਸਕਦਾ ਸੀ ਕਿ ਉਸ ਸਧਾਰਨ ਚਪੜਾਸੀ ਨੂੰ ਸੀਨੀਅਰ ਸਰਕਾਰੀ ਅਧਿਕਾਰੀ ਦੀ ਜਵਾਬੀ ਕਾਰਵਾਈ ਦਾ ਕਿਤੇ ਸਨਮਾਨ ਨਾ ਮਿਲ ਜਾਏ? ਇਹਨਾਂ ਉਕਤ ਸਵਾਲਾਂ ਦਾ ਜਵਾਬ ਸਿੱਧੂ ਦੀ ਇਸ ਕਹਾਣੀ ਨੂੰ ਮਨ ਘੜਤ ਸਾਬਤ ਕਰ ਦਿੰਦਾ ਹੈ। ਜਾਪਦਾ ਹੈ ਕਿ ਉਸਨੇ ਇਹ ਕਹਾਣੀ ਆਪਣੇ ਆਪ ਨੂੰ ਸਿੱਖ ਸਾਬਤ ਕਰਨ ਅਤੇ ਹਿੰਦੁਸਤਾਨ ਵਿੱਚ ਹੋ ਰਹੀ ਸਿੱਖਾਂ ਦੀ ਦੁਰਦਸ਼ਾ ਨੂੰ ਬਿਆਨ ਕਰਕੇ ਇਸ ਦਾ ਦੋਸ਼ੀ ਸੰਤ ਜਰਨੈਲ ਸਿੰਘ ਅਤੇ ਆਜ਼ਾਦੀ ਲਈ ਸੰਘਰਸ਼ ਕਰਨ ਵਾਲੇ ਜੁਝਾਰੂਆਂ ਨੂੰ ਠਹਿਰਾਉਣ ਲਈ ਹੀ ਘੜੀ ਹੈ, ਕਿਉਂਕਿ ਉਸ ਅਨੁਸਾਰ ਸੰਤ ਭਿੰਡਰਾਂ ਵਾਲੇ ਇੱਕ ਅਕਬਰ ਰੋਡ ਗਰੁੱਪ ਦਾ ਹੱਥ ਟੋਕਾ ਬਣ ਕੇ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਦੀ ਖੇਡ ਖੇਡਦੇ ਖੇਡਦੇ ਆਪ ਵੀ ਮੌਤ ਦੇ ਮੂੰਹ ਪੈ ਗਏ ਸਨ ਤੇ ਅਣਗਿਣਤ ਹੋਰ ਵੀ ਸਿੱਖ ਮਰਵਾ ਦਿੱਤੇ ਸਨ। ਸਿੱਧੂ ਦੀ ਇਸ ਸਿੱਖੀ ਅਤੇ ਸੋਚ ਤੇ ਤਰਸ ਹੀ ਕੀਤਾ ਜਾ ਸਕਦਾ ਹੈ। ਸਿੱਧੂ ਨੇ ਕੈਨੇਡਾ ਤੋਂ ਨਾਟਕਕਾਰ ਵਜੋਂ ਨਾਟਕ ਵਿੱਚ ਹਿੱਸਾ ਲੈਣ ਲਈ ਭਾਰਤ ਪਰਤੇ ਤੇ ਭੂਮੀ ਸੁਧਾਰਾਂ ਦੇ ਸਮੂਹ ਵਿੱਚ ਸ਼ਾਮਲ ਹੋ ਗਏ। ਅਮਰਜੀਤ ਸੋਹੀ ਨਾਲ ਹਿੰਦੁਸਤਾਨ ਵਿੱਚ ਹੋਏ ਭੈੜੇ ਵਰਤਾਓ ਦੀ ਸੱਚੀ ਕਹਾਣੀ ਆਪਣੀ ਉਕਤ ਮਨਘੜਤ ਕਹਾਣੀ ਨੂੰ ਸੱਚੀ ਸਾਬਤ ਕਰਨ ਲਈ ਹੀ ਘੜੀ ਹੈ। ਸ਼ਾਇਦ ਸਿੱਧੂ ਸੋਚਦਾ ਹੈ ਕਿ ਲੰਮੇ ਚੌੜੇ ਝੂਠ ਨੂੰ ਵੀ ਇੱਕ ਅੱਧੀ ਸੱਚੀ ਘਟਨਾ ਦੱਸ ਕੇ ਸੱਚ ਬਣਾਇਆ ਜਾ ਸਕਦਾ ਹੈ, ਪਰ ਆਟੇ ਵਿੱਚ ਲੂਣ ਤਾਂ ਰਲ ਸਕਦਾ ਹੈ, ਲੂਣ ਵਿੱਚ ਆਟਾ ਨਹੀਂ ਰਲਾਇਆ ਜਾ ਸਕਦਾ। ਉਂਝ ਵੀ ਇਸ ਕਹਾਣੀ ਦਾ ਸਿੱਧੂ ਦੀ ਕਿਤਾਬ ਦੇ ਵਿਸ਼ੇ ਨਾਲ ਦੂਰ ਦਾ ਵੀ ਵਾਸਤਾ ਨਹੀਂ ਹੈ, ਕਿਉਂਕਿ ਸਿੱਧੂ ਦੇ ਆਪਣੇ ਦੱਸਣ ਅਨੁਸਾਰ ਹੀ ਸੋਹੀ ਤਾਂ ਸਿੱਖ ਕੱਟੜਵਾਦ ਦਾ ਸਖਤ ਵਿਰੋਧੀ ਸੀ ਅਤੇ ਹੈ ਵੀ ਮੋਨਾ ਸੀ, ਪਰ ਪੁਲਿਸ ਨੇ ਉਸ ਨੂੰ ਕੈਨੇਡਾ ਵਿੱਚੋਂ ਪਰਤਿਆ ਹੋਣ ਕਰਕੇ ਹੀ ਜੇਲ੍ਹ ਵਿੱਚ ਸੁੱਟ ਦਿੱਤਾ ਸੀ, ਜਿੱਥੋਂ ਬੜੀ ਮੁਸ਼ਕਲ ਨਾਲ ਇੱਕੀ ਮਹੀਨੇ ਬਾਅਦ ਕੈਨੇਡੀਅਨ ਪੱਤਰਕਾਰਾਂ ਤੇ ਐਮਨੈਸਟੀ ਇੰਟਰਨੈਸ਼ਨਲ ਦੇ ਯਤਨਾਂ ਨਾਲ ਰਿਹਾਅ ਹੋ ਕੇ ਵਾਪਸ ਕੈਨੇਡਾ ਅੱਪੜਿਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।